ਜੰਮੂ ਤੋਂ।
ਜੰਮੂ ਤੋਂ?
ਹਾਂਜੀ।
ਜੰਮੂ ਤੋਂ ਆਏ ਨੇ ਬਾਈ ਹੋਰੇ। ਤੇ ਕਿਵੇਂ ਲੱਗਿਆ ਆ ਕੇ?
ਬਸ ਬਹੁਤ ਚੰਗਾ ਲੱਗਾ।
ਜਾਨਵਰ ਆਏ ਫਿੱਟ? ਉਹ ਵੀ ਮਿੱਤਰੋ ਐਂਟਰ ਹੋ ਚੁੱਕੇ ਆਂਗੇ ਬੱਲਾ ਮੰਡੀ ਦੇ ਵਿੱਚ।
ਬਹੁਤ ਫਿੱਟ ਆਏ।
ਆਹ ਹਾਰ ਸਿੰਗਾਰਾ ਘੋੜਿਆਂ ਦਾ, ਮੱਝਾਂ ਦਾ, ਗਾਵਾਂ ਦਾ। ਆਹ ਤੇ ਇਹਨਾਂ ਦਾ ਸੁਰਖੀ ਬਿੰਦੀ ਪਾਊਡਰ। ਲੋ ਵੀ ਮਿੱਤਰੋ, ਦਿਖਾਵਾਂਗੇ ਅੱਜ ਤੁਹਾਨੂੰ। ਲੋ ਵੀ ਮਿੱਤਰੋ, ਸਣੀ ਚਟਾਲੇ ਦੇ ਟੈਂਟ ਚ ਆ ਚੁੱਕੇ ਆ ਬਾਈਆਂ ਦੇ।
ਆਪਣੇ ਏਰੀਏ ਦੇ ਬੰਦੇ ਆ।
ਆਪਣੇ ਏਰੀਏ ਦੇ ਬੰਦੇ ਨੇ ਬਾਈ ਹੋਰੇ। ਤੇ ਇੱਧਰ ਬੈਠੇ ਨੇ ਜੰਮੂ ਦੇ ਗਾਹਕ, ਜੰਮੂ ਦੇ ਗਾਹਕ ਆਏ ਹੋਣੇ। ਆਹ ਦੇਖੋ ਕਿੱਡੀਆਂ ਕਿੱਡੀਆਂ ਝੋਟੀਆਂ ਨੇ ਬੱਲਾ ਮੰਡੀ ਦੇ, ਆਪਣੇ ਏਰੀਏ ਦੇ ਨੇ ਬਾਈ ਹੋਰੇ। ਆਹ ਦੇਖੋ ਜੰਮੂ ਤੋਂ ਆਏ ਹੋਣੇ ਬਾਈ ਹੋਰੇ। ਹੋਰ ਸਤਿ ਸ੍ਰੀ ਅਕਾਲ ਜੀ, ਕਿਹੜੀ ਜਗ੍ਹਾ ਤੋਂ ਆਏ ਹੋ ਜੀ?
ਜੰਮੂ ਤੋਂ।
ਜੰਮੂ ਤੋਂ?
ਹਾਂਜੀ।
ਜੰਮੂ ਤੋਂ ਆਏ ਨੇ ਬਾਈ ਹੋਰੇ। ਤੇ ਕਿਵੇਂ ਲੱਗਿਆ ਆ ਕੇ?
ਬਸ ਬਹੁਤ ਚੰਗਾ ਲੱਗਾ।
ਜਾਨਵਰ ਆਏ ਫਿੱਟ?
ਬਹੁਤ ਫਿੱਟ ਆਏ।
ਕਿਤਨੇ ਲੈ ਲਏ?
ਲੈ ਦੋ ਦੋ ਚਾਰ ਲੈ ਲਏ।
ਦੋ ਚਾਰ ਲੈ ਲਏ।
ਹਾਂ।
ਠੀਕ ਆ ਜੀ, ਠੀਕ ਆ। ਆ ਬਾਈ ਨਾਲ ਕਿਵੇਂ ਲੱਗਿਆ ਮਿਲ ਕੇ ਸਣੀ ਚਟਾਲਾ ਨਾਲ?
ਬਹੁਤ ਠੀਕ ਲੱਗਾ।
ਬਹੁਤ ਵਧੀਆ ਲੱਗਿਆ।
ਬਹੁਤ ਵਧੀਆ ਲੱਗਾ।
ਵਧੀਆ ਜਾਨਵਰ ਦਿੱਤੇ ਨੇ ਬਾਈ ਨੇ।
ਉਹ ਬਹੁਤ ਵਧੀਆ ਲੱਗੇ।
ਠੀਕ ਆ, ਠੀਕ ਆ। ਦੇਖੋ ਮਿੱਤਰੋ, ਬੱਲਾ ਮੰਡੀ ਤੇ ਝੋਟੀਆਂ ਦੇਖੋ, ਇੱਕ ਤੋਂ ਇੱਕ ਨੇ। ਆ ਬੂਰੀ ਝੋਟੀ ਖੜੀ ਆ। ਆ ਬਾਈ ਹੋਰੇ ਆਏ ਹੋਏ ਨੇ ਜੰਮੂ ਤੋਂ। ਹੋਰ ਵੀ ਜੇ ਕਿਸੇ ਭਰਾ ਨੇ ਲੈਣੀ ਆਉਂਦੇ ਨੇ। ਅੱਜ ਹੈਗੀ ਇੱਕੀ ਤਰੀਕ, ਦਸਵਾਂ ਮਹੀਨਾ। ਮਿੱਤਰੋ ਪਹੁੰਚ ਰਹੀਆਂ ਨੇ ਗੱਡੀ ਭਰ ਕੇ, ਆ ਰਹੀਆਂ ਨੇ ਮੱਝਾਂ। ਬਹੁਤ ਆ ਰਿਹਾ ਮਾਲ, ਦੇਖ ਸਕਦੇ ਹੋ। ਹੋਰ ਵੀ ਤੁਹਾਨੂੰ ਦਿਖਾਵਾਂਗੇ। ਆਹ ਦੇਖੋ ਨੀਲੀ ਰਾਵੀ ਵੀ।